C M Mann ਦੀ ਕਥਿਤ ਵੀਡੀਓ ਮਾਮਲੇ 'ਚ ਫੇਸਬੁੱਕ ਨੂੰ ਅਦਾਲਤ ਨੇ ਜਲਦ ਵੀਡੀਓ ਹਟਾਉਣ ਦੇ ਹੁਕਮ ਦਿੱਤੇ ਨੇ। ਦੱਸ ਦਈਏ ਕਿ ਮੋਹਾਲੀ ਅਦਾਲਤ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਫਰਜ਼ੀ viral video ਮਾਮਲੇ 'ਚ ਫੇਸਬੁੱਕ ਨੂੰ ਚੌਵੀ ਘੰਟਿਆਂ 'ਚ ਸਾਰੀਆਂ ਇਤਰਾਜ਼ਯੋਗ ਪੋਸਟਾਂ ਹਟਾਉਣ ਤੇ ਬਲਾਕ ਕਰਨ ਦੇ ਹੁਕਮ ਦਿੱਤੇ ਨੇ। ਗੂਗਲ ਨੂੰ ਵੀ ਸਰਚ ਨਤੀਜਿਆਂ 'ਚ ਅਜਿਹੀ ਸਮੱਗਰੀ ਨਾ ਵਿਖਾਉਣ ਦੇ ਨਿਰਦੇਸ਼ ਦਿੱਤੇ ਗਏ ਨੇ। ਅਦਾਲਤ ਦਾ ਕਹਿਣਾ ਹੈ ਕਿ ਜੇਕਰ ਉਹਨਾਂ ਦੇ ਹੁਕਮ ਨਹੀਂ ਮੰਨੇ ਜਾਂਦੇ ਤਾਂ ਕਾਨੂੰਨੀ ਕਾਰਵਾਈ ਹੋਵੇਗੀ। ਇਸ ਤੋਂ ਪਹਿਲਾਂ ਪੰਜਾਬ ਪੁਲਿਸ ਨੇ ਵੀ ਫੇਸਬੁੱਕ ਤੇ ਇੰਸਟਾਗ੍ਰਾਮ ਨੂੰ ਨੋਟਿਸ ਭੇਜ ਕੇ ਪੋਸਟਾਂ ਹਟਾਉਣ ਲਈ ਕਿਹਾ ਸੀ। ਦੱਸ ਦਈਏ ਕਿ ਜਗਮਨ ਸਮਰਾ ਨੇ ਸਰਕਾਰ ਤੇ ਪੁਲਿਸ ਨੂੰ ਮੀਡੀਆ 'ਚ ਆਹਮੋ ਸਾਹਮਣੇ ਸਾਹਮਣਾ ਕਰਨ ਦੀ ਚੁਣੌਤੀ ਦਿੱਤੀ ਸੀ। ਉਸਨੇ ਵੀਡੀਓ ਸਾਂਝੀ ਕਰਦਿਆਂ ਲਿਖਿਆ ਸੀ, ਇਹ ਸਿਰਫ ਟ੍ਰੇਲਰ ਹੈ, ਜੇਕਰ ਕੋਈ ਸਾਬਤ ਕਰੇ ਕਿ ਵੀਡੀਓਜ਼ A I ਨਾਲ ਬਣੀਆਂ ਨੇ ਤਾਂ ਮੈਂ ਇੱਕ ਮਿਲੀਅਨ ਡਾਲਰ ਇਨਾਮ ਦੇਵਾਂਗਾ। ਇਸ ਪਿੱਛੋਂ Mohali State Cyber Crime Police Station 'ਚ ਐਫ ਆਈ ਆਰ ਦਰਜ ਹੋਈ। ਰਾਜ ਸਾਈਬਰ ਸੈੱਲ ਨੇ ਜਗਮਨ ਨੂੰ ਟਰੈਕ ਕੀਤਾ ਤੇ ਬੁੱਧਵਾਰ ਦੁਪਹਿਰ ਇੱਕ ਵਜੇ ਕੇਸ ਦਰਜ ਕਰ ਲਿਆ ਗਿਆ। ਮਾਮਲਾ ਦਰਜ ਹੋਣ ਤੋਂ ਬਾਅਦ ਜਗਮਨ ਸਮਰਾ ਨੇ ਕੁਝ ਪੋਸਟਾਂ ਲੁਕਾ ਦਿੱਤੀਆਂ ਤੇ ਇੰਸਟਾਗ੍ਰਾਮ ਤੇ ਸਰਗਰਮ ਹੋ ਕੇ ਜਾਣਕਾਰੀ ਸਾਂਝੀ ਕੀਤੀ। ਪੁਲਿਸ ਨੇ ਇਸ ਬਾਰੇ ਵੀ ਨੋਟਿਸ ਭੇਜਿਆ ਹੈ। ਜੇਕਰ ਵੀਡੀਓ ਅਪਲੋਡ ਹੁੰਦੇ ਰਹੇ ਤਾਂ ਖਾਤਾ ਬਲਾਕ ਕੀਤਾ ਜਾਵੇਗਾ, ਪੁਲਿਸ ਦਾ ਇਹ ਕਹਿਣਾ ਹੈ। ਮੀਡੀਆ ਰਿਪੋਰਟਸ ਦੇ ਮੁਤਾਬਕ ਜਗਮਨ ਪਹਿਲਾਂ ਵੀ ਅਜਿਹੀਆਂ ਪੋਸਟਾਂ ਕਰ ਚੁੱਕਾ ਹੈ। ਉਸਦੇ ਖਾਤੇ ਤੋਂ ਪੁਰਾਣੀਆਂ ਪੋਸਟਾਂ ਹਟਾ ਦਿੱਤੀਆਂ ਗਈਆਂ ਸਨ। ਉਧਰ ਸੀਐਮ ਦੀਆਂ ਕਥਿਤ ਵੀਡੀਓਜ਼ ਦੇ viral ਹੁੰਦਿਆਂ ਆਮ ਆਦਮੀ ਪਾਰਟੀ ਨੇਤਾਵਾਂ ਨੇ ਵੀ ਕਈ ਥਾਣਿਆਂ 'ਚ ਸ਼ਿਕਾਇਤਾਂ ਦਰਜ ਕਰਵਾਈਆਂ। ਉਹਨਾਂ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਦੀ ਛਵੀ ਖਰਾਬ ਕੀਤੀ ਜਾ ਰਹੀ ਹੈ, ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਸੀਐਮ ਮਾਨ ਦੀ ਕਥਿਤ ਵੀਡੀਓ ਮਾਮਲੇ 'ਚ ਫੇਸਬੁੱਕ ਨੂੰ ਅਦਾਲਤ ਨੇ ਜਲਦ ਵੀਡੀਓ ਹਟਾਉਣ ਦੇ ਹੁਕਮ ਦਿੱਤੇ ਨੇ। ਦੱਸ ਦਈਏ ਕਿ ਮੋਹਾਲੀ ਅਦਾਲਤ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਫਰਜ਼ੀ viral video ਮਾਮਲੇ 'ਚ ਫੇਸਬੁੱਕ ਨੂੰ ਚੌਵੀ ਘੰਟਿਆਂ 'ਚ ਸਾਰੀਆਂ ਇਤਰਾਜ਼ਯੋਗ ਪੋਸਟਾਂ ਹਟਾਉਣ ਤੇ ਬਲਾਕ ਕਰਨ ਦੇ ਹੁਕਮ ਦਿੱਤੇ ਨੇ। ਗੂਗਲ ਨੂੰ ਵੀ ਸਰਚ ਨਤੀਜਿਆਂ 'ਚ ਅਜਿਹੀ ਸਮੱਗਰੀ ਨਾ ਵਿਖਾਉਣ ਦੇ ਨਿਰਦੇਸ਼ ਦਿੱਤੇ ਗਏ ਨੇ। ਅਦਾਲਤ ਦਾ ਕਹਿਣਾ ਹੈ ਕਿ ਜੇਕਰ ਉਹਨਾਂ ਦੇ ਹੁਕਮ ਨਹੀਂ ਮੰਨੇ ਜਾਂਦੇ ਤਾਂ ਕਾਨੂੰਨੀ ਕਾਰਵਾਈ ਹੋਵੇਗੀ। ਇਸ ਤੋਂ ਪਹਿਲਾਂ ਪੰਜਾਬ ਪੁਲਿਸ ਨੇ ਵੀ ਫੇਸਬੁੱਕ ਤੇ ਇੰਸਟਾਗ੍ਰਾਮ ਨੂੰ ਨੋਟਿਸ ਭੇਜ ਕੇ ਪੋਸਟਾਂ ਹਟਾਉਣ ਲਈ ਕਿਹਾ ਸੀ। ਦੱਸ ਦਈਏ ਕਿ ਜਗਮਨ ਸਮਰਾ ਨੇ ਸਰਕਾਰ ਤੇ ਪੁਲਿਸ ਨੂੰ ਮੀਡੀਆ 'ਚ ਆਹਮੋ ਸਾਹਮਣੇ ਸਾਹਮਣਾ ਕਰਨ ਦੀ ਚੁਣੌਤੀ ਦਿੱਤੀ ਸੀ। ਉਸਨੇ ਵੀਡੀਓ ਸਾਂਝੀ ਕਰਦਿਆਂ ਲਿਖਿਆ ਸੀ, ਇਹ ਸਿਰਫ ਟ੍ਰੇਲਰ ਹੈ, ਜੇਕਰ ਕੋਈ ਸਾਬਤ ਕਰੇ ਕਿ ਵੀਡੀਓਜ਼ A I ਨਾਲ ਬਣੀਆਂ ਨੇ ਤਾਂ ਮੈਂ ਇੱਕ ਮਿਲੀਅਨ ਡਾਲਰ ਇਨਾਮ ਦੇਵਾਂਗਾ। ਇਸ ਪਿੱਛੋਂ Mohali State Cyber Crime Police Station 'ਚ ਐਫ ਆਈ ਆਰ ਦਰਜ ਹੋਈ। ਰਾਜ ਸਾਈਬਰ ਸੈੱਲ ਨੇ ਜਗਮਨ ਨੂੰ ਟਰੈਕ ਕੀਤਾ ਤੇ ਬੁੱਧਵਾਰ ਦੁਪਹਿਰ ਇੱਕ ਵਜੇ ਕੇਸ ਦਰਜ ਕਰ ਲਿਆ ਗਿਆ। ਮਾਮਲਾ ਦਰਜ ਹੋਣ ਤੋਂ ਬਾਅਦ ਜਗਮਨ ਸਮਰਾ ਨੇ ਕੁਝ ਪੋਸਟਾਂ ਲੁਕਾ ਦਿੱਤੀਆਂ ਤੇ ਇੰਸਟਾਗ੍ਰਾਮ ਤੇ ਸਰਗਰਮ ਹੋ ਕੇ ਜਾਣਕਾਰੀ ਸਾਂਝੀ ਕੀਤੀ। ਪੁਲਿਸ ਨੇ ਇਸ ਬਾਰੇ ਵੀ ਨੋਟਿਸ ਭੇਜਿਆ ਹੈ। ਜੇਕਰ ਵੀਡੀਓ ਅਪਲੋਡ ਹੁੰਦੇ ਰਹੇ ਤਾਂ ਖਾਤਾ ਬਲਾਕ ਕੀਤਾ ਜਾਵੇਗਾ, ਪੁਲਿਸ ਦਾ ਇਹ ਕਹਿਣਾ ਹੈ। ਮੀਡੀਆ ਰਿਪੋਰਟਸ ਦੇ ਮੁਤਾਬਕ ਜਗਮਨ ਪਹਿਲਾਂ ਵੀ ਅਜਿਹੀਆਂ ਪੋਸਟਾਂ ਕਰ ਚੁੱਕਾ ਹੈ। ਉਸਦੇ ਖਾਤੇ ਤੋਂ ਪੁਰਾਣੀਆਂ ਪੋਸਟਾਂ ਹਟਾ ਦਿੱਤੀਆਂ ਗਈਆਂ ਸਨ। ਉਧਰ ਸੀਐਮ ਦੀਆਂ ਕਥਿਤ ਵੀਡੀਓਜ਼ ਦੇ viral ਹੁੰਦਿਆਂ ਆਮ ਆਦਮੀ ਪਾਰਟੀ ਨੇਤਾਵਾਂ ਨੇ ਵੀ ਕਈ ਥਾਣਿਆਂ 'ਚ ਸ਼ਿਕਾਇਤਾਂ ਦਰਜ ਕਰਵਾਈਆਂ। ਉਹਨਾਂ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਦੀ ਛਵੀ ਖਰਾਬ ਕੀਤੀ ਜਾ ਰਹੀ ਹੈ, ਸਖਤ ਕਾਰਵਾਈ ਹੋਣੀ ਚਾਹੀਦੀ ਹੈ।